ਸਾਬਕਾ ਜਥੇਦਾਰਾਂ ਦੇ ਆਏ ਨੂੰ ਸਪਸ਼ਟੇ ਕਰਨਾ ਬਹੁਤ ਸਲਵੇਖਸ਼ ਨਹੀਂ ਹਨ ਕਿਉਂਕਿ ਉਹ ਧਾਰਾ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਬਾਦਲ ਦੇ ਘਰ ਜਾ ਕੇ ਉਹ ਅਚੇਹ ਫਤਰ ਜੇਨੇ ਕਿ ਉਹ ਚਾਹਤਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਵਾਅਦੇ ਦਿੱਤੇ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਇਆ ਹੋਏ ਸਪਸ਼ਟੇ ਕਰਨ ਅਤੇ ਝੋਠੇ ਸੌਦੇ ਸਾਹਮਣੇ ਜੋ ਪੱਤਰ ਹੈ ਉਹ ਸਾਕਨ ਜਾਣਕਾਰੀ ਵਾਸਤੇ ਜਦ ਤੱਕ ਅੰਕਿਤਾਈ ਜਾਈਗੀ ਉਹ ਜਿੱਥੇ ਜਨਤਾ ਕਰਾ ਕੇ ਜਿਸ ਜਿੱਥੇ ਨੂੰ ਆਧਾਰ ਮਰਾ ਕੇ ਤੇ ਝੂਠੇ ਸੌਦੇ ਵਾਲੇ ਨੂੰ ਮੁਆਫੀ ਦਿੱਤੀ ਸਿੰਘ ਸਰਬੰਦੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12:00 ਵਜੇ ਤੱਕ ਸਾਫ ਦਾ ਜਸੇਦਾਰ ਸ਼੍ਰੇਕਾਤ ਤਖਸਾਲ ਯਾਨੀ ਗੁਰਬਖਸ਼ ਸਿੰਘ ਉਹ ਦਿੱਤੀਆਂ ਹੋਈਆਂ ਸ਼੍ਰੋਮਿਕ ਕਮੇਟੀ ਵੱਲੋਂ ਸਾਰੀਆਂ ਸਬੂਤਾਂ ਵਾਪਸ ਲਈਆਂ ਜਾਣ ਔਰ ਯਾਨੀ ਵਰਬਖ ਸੰਘ ਦੇ ਦੌਰ ਸੀ ਜੇ ਕਾਫ ਤੱਕ ਸਾਥ ਫੈਡ ਕਰੰਤੀ ਲਾਇ ਹੋਏ ਨੇ ਉਹ ਨਾ ਵੀ ਤਵਦੀਲੇ ਤੱਕ ਸਾਥ ਤੋਂ ਆਮਰਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੰਨਾ ਚਿਰ ਇਹ ਅਜ ਵੀ ਤਰ੍ਹਾਂ ਪੇਸ਼ ਹੋ ਕੇ ਪੰਥਕ ਵਸੂਵਾਤੀ ਨਹੀਂ ਮੰਗਦੇ ਉਹਨਾਂ ਚਿਰ ਇਹਨਾਂ ਨੂੰ ਜਿਹੜਾ ਅਮਰਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਦੀ ਰੋਕ ਲਾਈ ਜਾਂਦੀ ਹੈ ਜੋ ਸ਼੍ਰੋਮਣੀ ਤੋਂ ਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਵਟੇ ਰੱਖੇ ਇਸ਼ਤਿਹਾਰ ਸਬਸੇ ਬਾਰੇ ਝੂਠੇ ਸੌਦੇ ਵਾਲੇ ਸਾਥੀ ਗਵਾਹੀ ਨਾਮੇ ਨੂੰ ਜਾਜ ਤੇਰਾਉਣ ਵਾਸਤੇ ਸਜਿਹ ਤੇਰਾਉਣ ਵਾਸਤੇ ਜੋ ਪੈਸਾ ਬੁਰਖੋ ਪੀਤੀ ਕੇ ਗੁਰਪਤ ਦਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਜੋ ਇਸ਼ਤਿਹਾਰੀ ਪੈਸਾ ਹੈ ਉਹ 24 ਗੁਰਦੁਆਰਾ ਪ੍ਰਬੰਧਕ ਕਮੇਟੀ ਬੇ ਅਕਾਊਂਟ ਬ੍ਰਾਂਚ ਉਹ ਐਸੇ ਪੀਸੀ ਦਾ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਰਾਸਤ ਸੁਮੇਤ ਭਰ ਪਾਰੀ ਕਰਨਗੇ ਔਰ ਉਹ ਪੈਸੇ ਭਰਨੇ ਜ਼ਿੰਮੇਵਾਰ ਹੋਣਗੇ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢਿੱਲਸਾ ਸੁੱਚਾ ਸਿੰਘ ਲਗਾਹ ਹੀਰਾ ਸਿੰਘ ਦਲਜੀਤ ਸਿੰਘ ਗੁਰਜਾਰ ਸਿੰਘ ਤੇ ਬਰਿੰਦਰ ਸਿੰਘ ਹੁੰਡਕ